ਜੀ ਤਾਂ ਗੱਲ ਕਰਦੇ ਹਾਂ Corteva Hibifin ਬਾਰੇ। ਵੀਡੀਓ 'ਚ ਐਂਡ ਤੱਕ ਬਣੇ ਰਹੋ, ਕਿਉਂਕਿ ਇਹਦੇ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਦੀ ਜਾਣਕਾਰੀ, ਡੋਜ਼ ਦੀ ਜਾਣਕਾਰੀ ਤੇ ਕਿਹੜੀ ਕਿਹੜੀ ਚੀਜ਼ ਤੇ ਕੰਮ ਕਰਦੀ ਹੈ, ਤੇ ਜੇ ਤੁਸੀਂ ਤੇਲੇ ਨੂੰ ਜੜ੍ਹ ਤੋਂ ਮੁਕਾਉਣਾ ਚਾਹੁੰਦੇ ਹੋ ਤਾਂ ਇਹਦੇ ਤੋਂ ਉੱਪਰ ਕੋਈ ਦਵਾਈ ਨਹੀਂ ਹੈਗੀ। ਗੱਲ ਪੂਰੀ ਕਰਾਂਗੇ ਵੀਡੀਓ 'ਚ, ਤਾਂ ਐਂਡ ਤੱਕ ਬਣੇ ਰਹੋ। ਜੀ ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਤੇਲੇ ਦਾ ਜਿਹੜਾ ਅਟੈਕ ਹੈ ਇਸ ਵਾਰੀ ਬਹੁਤ ਜ਼ਿਆਦਾ ਹੈ, ਤੇ ਤੇਲੇ ਦੇ ਨਾਲ ਨਾਲ ਕਿਤੇ ਕਿਤੇ ਆਪਾਂ ਨੂੰ ਇਸ ਟਾਈਮ ਪੱਤਾ ਲਵੇਟ ਸੁੰਡੀ ਵੀ ਦੇਖਣੇ ਨੂੰ ਮਿਲ ਰਹੀ ਹੈ। ਇਹਨਾਂ ਦੋਵੇਂ ਚੀਜ਼ਾਂ ਲਈ Corteva company ਨੇ ਇੱਕ ਬਹੁਤ ਹੀ ਜ਼ਬਰਦਸਤ ਪ੍ਰੋਡਕਟ ਬਣਾਇਆ ਜਿਹਦਾ ਨਾਮ ਹੈ hibifin। ਆਪਾਂ ਨੂੰ ਇਹਦੇ ਵਿੱਚ ਦੋ ਬਹੁਤ ਹੀ ਐਡਵਾਂਸ ਟੈਕਨੀਕਲ ਮਿਲਦੇ ਨੇ। ਕਿਹੜੇ ਉਹ ਟੈਕਨੀਕਲ ਨੇ, ਕਿੰਨਾ ਇਹਦਾ ਰੇਟ ਹੈ, ਕਿੰਨੀ ਆਪਾਂ ਨੂੰ ਡੋਜ਼ ਪਾਉਣੀ ਚਾਹੀਦੀ ਹੈ ਤੇ ਕਿਹੜੀ ਫਸਲ ਤੇ ਆਪਾਂ ਨੂੰ ਇਹ ਕਰਨੇ ਦਾ ਫਾਇਦਾ ਹੈ, ਇਹ ਸਾਰੀਆਂ ਗੱਲਾਂ ਆਪਾਂ ਜਿਹੜੀ ਇਹ ਵੀਡੀਓ 'ਚ ਕਰਨੀ ਹੈ। ਤਾਂ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਜੇ ਤੁਹਾਡਾ ਵੀ ਕੋਈ ਸਵਾਲ ਹੋਇਆ। ਹਾਂਜੀ, ਤਾਂ ਜੇ ਆਪਾਂ ਗੱਲ ਕਰੀਏ ਆਪਾਂ ਨੂੰ ਇਹਦੇ ਵਿੱਚ ਕਿਹੜੇ ਕਿਹੜੇ ਟੈਕਨੀਕਲ ਦੇਖਣ ਨੂੰ ਮਿਲਦੇ ਨੇ। ਪਹਿਲਾਂ ਤਾਂ ਆਪਾਂ ਨੂੰ ਜਿਹੜਾ pexalone ਦੇ ਵਿੱਚ ਦੇਖਣ ਨੂੰ ਮਿਲਦਾ ਹੈ ਟ੍ਰਾਈਫਲੂਪੈਰਮ, ਉਹ 10% ਆਪਾਂ ਨੂੰ pexalone 'ਚ ਮਿਲਦਾ ਤੇ 10% ਆਪਾਂ ਨੂੰ ਇਹਦੇ ਵਿੱਚ ਮਿਲਦਾ। ਦੂਜਾ ਉਹਦੇ ਨਾਲ ਨਾਲ ਜਿਹੜਾ ਡੈਲੀਗੇਟ ਦੇ ਵਿੱਚ ਆਪਾਂ ਨੂੰ ਸਾਲਟ ਦੇਖਣ ਨੂੰ ਮਿਲਦਾ ਸਪਾਈਨਟੋਰਮ, ਉਹ ਆਪਾਂ ਨੂੰ ਇਹਦੇ ਵਿੱਚ 12% ਦੇਖਣ ਨੂੰ ਮਿਲਦਾ। ਤਾਂ ਕਰਕੇ ਇਹ ਤੇਲੇ ਅਤੇ ਆਪਣਾ ਸੁੰਡੀ ਦੋਹੇ ਚੀਜ਼ਾਂ ਤੇ ਬਹੁਤ ਹੀ ਵਧੀਆ ਕੰਟਰੋਲ ਰੱਖਦੀ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੀ ਡੋਜ਼ ਆਪਾਂ ਨੂੰ ਕਿੰਨੀ ਵਰਤਣੀ ਚਾਹੀਦੀ ਹੈ, ਜੇ ਤੁਸੀਂ ਝੋਨੇ 'ਤੇ ਇਹਦਾ ਇਸਤੇਮਾਲ ਕਰ ਰਹੇ ਹੋ ਤਾਂ ਜਿਹੜੀ ਇਹਦੀ ਡੋਜ਼ ਹੈ ਉਹ ਹੈਗੀ ਆ 100 ਗ੍ਰਾਮ ਪਰ ਏਕੜ। ਤੇ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਏਰੀਏ ਦੇ ਵਿੱਚ ਇਹ ਜ਼ਿਆਦਾ ਕਾਮਯਾਬ ਹੈ। ਜਿਹੜੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹਿਊਮਿਡਿਟੀ ਹੈ, ਜਿਵੇਂ ਬਾਰਿਸ਼ ਪੈਣ ਤੋਂ ਬਾਅਦ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ, ਉਹ ਏਰੀਏ 'ਚ ਆਪਾਂ ਇਹਦਾ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਇਹ ਕੁਛ ਟਾਰਗੇਟਡ ਜਿਹੜੇ ਪੈਸਟ ਨੇ ਜਾਂ ਜਿਹਨਾਂ ਆਪਾਂ ਕੀੜੇ ਕਹਿ ਦਿੰਦੇ ਹਾਂ, ਉਹਨਾਂ 'ਤੇ ਹੀ ਅਟੈਕ ਕਰਦੀ ਹੈ ਇਹ। ਸਭ ਤੋਂ ਪਹਿਲਾਂ ਤਾਂ ਆਪਣਾ ਬਰਾਊਨ ਪਲਾਂਟ ਹੋਪਰ, ਜਿਹਨੂੰ ਆਪਾਂ Tela ਕਹਿੰਦੇ ਹਾਂ, ਉਹਦੇ 'ਤੇ ਕੰਟਰੋਲ ਕਰਦੀ ਹੈ। ਦੂਜਾ ਜੇ ਆਪਾਂ ਕਹੀਏ ਪੱਤਾ ਲਪੇਟ ਸੁੰਡੀ ਹੋ ਗਈ ਤੇ ਹੋਰ ਜਿਹੜੇ ਆਂਡੇ ਦੇਣੇ ਵਾਲੀ ਤਿਤਲੀ ਹੋ ਗਈ, ਉਹਨਾਂ 'ਤੇ ਇਹ ਬਹੁਤ ਜ਼ਿਆਦਾ ਕੰਟਰੋਲ ਕਰਦੀ ਹੈ। ਗੋਭ ਸੁੰਡੀ ਦੇ ਦਾ ਕੰਮ ਇੰਨਾ ਨਹੀਂ ਹੈਗਾ, ਤਾਂ ਪੱਤਾ ਲਪੇਟ ਸੁੰਡੀ ਜਿਹੜੀ ਆਂਡੇ ਪੈਦਾ ਕਰਦੀ ਹੈ ਜਾਂ ਆਂਡੇ ਦਿੰਦੀ ਹੈ ਜਾਂ ਜਿਹਨੂੰ ਆਪਾਂ ਤਿੱਤਰ ਫੁੰਗੀ ਕਹਿ ਦਿੰਦੇ ਹਾਂ, ਉਹਨਾਂ 'ਤੇ ਇਹ ਜ਼ਿਆਦਾ ਕੰਮ ਕਰਦੀ ਹੈ। ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਇਹਦਾ ਇਸਤੇਮਾਲ ਕਰਨਾ ਚਾਹੀਦਾ ਜਾਂ ਨਹੀਂ। ਜੇ ਤਾਂ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਕਾਫੀ ਜ਼ਿਆਦਾ ਹੋ ਚੁੱਕਿਆ, ਫਿਰ ਤਾਂ ਆਪਾਂ ਨੂੰ ਇਹਦਾ ਫੋਰ ਸ਼ੋਰ ਇਸਤੇਮਾਲ ਕਰਨਾ ਚਾਹੀਦਾ। ਕਈ ਕਿਸਾਨ ਭਰਾ ਹੁਣ ਆਪਣੇ ਕਹਿਣਗੇ ਕਿ ਇਹ Corteva company ਵੱਲੋਂ ਬਣਾਈ ਜਾਂਦੀ ਹੈ ਤਾਂ ਇਹਦਾ ਰੇਟ ਬਹੁਤ ਹਾਈ ਹੋਊਗਾ। ਗੱਲ ਕਰੀਏ ਇਹਦਾ ਰੇਟ ਕੋਈ ਜ਼ਿਆਦਾ ਨਹੀਂ ਹੈਗਾ। ਜੇ ਆਪਾਂ ਇਹਦੇ ਟਾਈਮ ਪੀਰੀਅਡ ਤੇ ਇਹਦੇ ਰਿਜ਼ਲਟ ਬਾਰੇ ਗੱਲ ਕਰੀਏ ਤਾਂ ਇਹ ਆਪਾਂ ਨੂੰ 1650 ਰੁਪਏ ਕਿੱਲੇ ਦੀ ਪੈਂਦੀ ਹੈ। ਪਰ ਜੇ ਤੁਸੀਂ ਸਾਡੇ ਚੈਨਲ ਦੇ ਮੈਂਬਰ ਬਣੇ ਹੋਏ ਹੋ, ਨੀਚੇ ਸਬਸਕ੍ਰਾਈਬ ਕਰਕੇ ਤੁਸੀਂ ਜੁਆਇਨ ਕੀਤਾ ਹੋਇਆ, ਤਾਂ ਉੱਥੇ ਤੁਹਾਨੂੰ ਇਹਦਾ ਵੀ ਹੋਰ ਸਪੈਸ਼ਲ ਰੇਟ ਮਿਲ ਜੂਗਾ ਜਿਹੜਾ ਅਸੀਂ ਸਪੈਸ਼ਲ ਆਪਣੇ ਮੈਂਬਰਾਂ ਲਈ ਬਣਾਇਆ ਹੋਇਆ। ਤੁਸੀਂ ਸਾਡੇ ਮੈਂਬਰ ਬਣਨ ਲਈ ਬਹੁਤ ਹੀ ਛੋਟੀ ਜਿਹੀ 60 ਰੁਪਏ ਦੀ ਇੱਕ ਫੀਸ ਹੈ ਜਿਹੜੀ ਮਹੀਨੇ ਦੀ ਤੁਸੀਂ ਸਾਨੂੰ ਪੇ ਕਰਨੀ ਹੁੰਦੀ ਹੈ। ਉਹਦੇ ਨਾਲ ਤੁਹਾਨੂੰ ਅਸੀਂ ਹਰ ਦਵਾਈ 'ਤੇ ਐਕਸਟਰਾ ਡਿਸਕਾਊਂਟ ਦਿੰਦੇ ਹਾਂ, ਜਿਹੜਾ ਆਪਾਂ ਨਾਰਮਲ ਦੁਕਾਨ 'ਤੇ ਕਸਟਮਰਾਂ ਨੂੰ ਸੈੱਲ ਕਰਦੇ ਹਾਂ ਉਹਦੇ ਨਾਲੋਂ ਥੋੜ੍ਹਾ ਐਕਸਟਰਾ ਡਿਸਕਾਊਂਟ ਜੇ ਤੁਸੀਂ ਸਾਡੇ ਮੈਂਬਰ ਬਣਦੇ ਹੋ ਉਹ 'ਤੇ ਤੁਹਾਨੂੰ ਮਿਲਦਾ।
ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਖੇਤ ਦੇ ਵਿੱਚ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਸੀ, ਪਰ ਜਿਵੇਂ ਸਾਡੇ ਕਿਸਾਨ ਭਰਾਵਾਂ ਨੇ ਇਹਦਾ ਇਸਤੇਮਾਲ ਕੀਤਾ ਤਾਂ ਤੁਸੀਂ ਦੇਖ ਸਕਦੇ ਹੋ ਥੱਲੇ ਤੋਂ ਜੜ੍ਹਾਂ ਕਿੰਨੀਆਂ ਸਾਫ਼ ਹੋ ਚੁੱਕੀਆਂ ਨੇ। ਕਿਤੇ ਵੀ ਆਪਾਂ ਨੂੰ ਤੇਲੇ ਦਾ ਅਟੈਕ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ। ਤੇ ਜਿਹੜੇ ਪਹਿਲਾਂ ਤੋਂ ਆਪਣਾ ਤੇਲੇ ਨੇ ਖਰਾਬ ਕੀਤੀਆਂ ਹੋਈਆਂ ਸੀ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਸੁਧਾਰ ਆਇਆ ਪਹਿਲਾਂ ਨਾਲੋਂ, ਤੇ ਜਿਹੜਾ ਤੇਲੇ ਦਾ ਅਟੈਕ ਸੀ ਉਹ ਅੱਗੇ ਨਹੀਂ ਵਧਿਆ। ਜੇ ਤੁਸੀਂ ਵੀ ਇਹ ਪ੍ਰੋਡਕਟ ਨੂੰ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫੋਨ ਨੰਬਰ ਤੇ ਕਾਲ ਕਰਕੇ ਮੰਗਾ ਸਕਦੇ ਹੋ, ਅਸੀਂ ਘਰ ਤੱਕ ਡਿਲੀਵਰੀ ਵੀ ਦੇ ਦਿੰਦੇ ਹਾਂ। ਬਾਕੀ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੋ ਤਾਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਅਸੀਂ ਸਾਰੇ ਬ੍ਰਾਂਡਡ ਤੇ ਟੌਪ ਕੁਆਲਿਟੀ ਦੀਆਂ ਦਵਾਈਆਂ ਹੀ ਦਿੰਦੇ ਹਾਂ, ਤਾਂ ਤੁਹਾਨੂੰ ਸਾਡੇ ਕੋਲ ਇੱਕ ਨੰਬਰ ਚੀਜ਼।